ਮਿੱਤਰੋ, ਸੰਗਰੂਰ ਤੋਂ 1200 ਕਿਲੋਮੀਟਰ ਦੂਰ ਹੈ, ਜ਼ਿਲ੍ਹਾ ਸਿਵਣੀ ਪੈਂਦਾ। ਇੱਥੇ ਸਾਨੂੰ ਪਹਿਲਾ ਪੰਜਾਬੀ ਢਾਬਾ ਮਿਲਿਆ। ਕੱਲ੍ਹ ਦਾ ਕੋਈ ਵਧੀਆ ਢਾਬਾ ਨਾ ਖਾਣ ਪੀਣ ਨੂੰ। ਆ ਦੇਖੋ ਕਿੰਨਾ ਸੋਹਣਾ ਬਣਾਇਆ ਬਾਈ ਦਾ ਹਨਾ, ਨਿਊ ਖਾਲਸਾ ਪੰਜਾਬੀ ਢਾਬਾ। ਤੇ ਬਾਕੀ ਹੈਰੀ ਬਾਈ ਨੂੰ ਪੁੱਛਦੇ ਹਨਾ, ਫੁੱਲ ਸਫਾਈ ਵੀ ਇੱਥੇ ਪੂਰੀ ਆ, ਅੰਦਰੋਂ ਵੀ ਕਲਚਰ ਪੂਰਾ। ਕਿਵੇਂ ਮਹਿਸੂਸ ਹੋ ਰਿਹਾ ਬਾਬੇ ਪੰਜਾਬੀ ਢਾਬਾ ਦੇਖ ਕੇ?
ਬਹੁਤ ਵਧੀਆ ਯਾਰ, ਸਵਾਦ ਆ ਗਿਆ ਦੇਖ ਕੇ। ਕੱਲ੍ਹ ਉੱਥੋਂ ਖਾਧਾ ਸੀ, ਮੇਰਾ ਹਾਂ ਬਿਮਾਰ ਹੀ ਕਰਤੇ, ਪਤਾ ਨਹੀਂ ਕੀ ਖਵਾਇਆ ਕੀ ਨਾ।
ਸਹੀ ਗੱਲ ਆ ਬਾਈ,
ਹੁਣ ਇੱਥੇ ਆਇਆ, ਸਕੂਨ ਮਿਲਿਆ ਇੱਕ।
ਸਫਾਈ ਵੀ ਬਹੁਤ ਆ। ਦੇਖੋ ਉਹ ਬਾਈ ਦਾ ਢਾਬਾ, ਬੰਦਾ ਵੀ ਪੰਜਾਬੀ ਆ।
ਹਾਂ, ਬੜਾ ਘੈਂਟ ਬਣਾਇਆ।
ਤੇ ਬਾਕੀ ਅੰਦਰ ਦਿਖਾਉਂਦੇ ਆ ਤੁਹਾਨੂੰ, ਅੰਦਰ ਜਿਹੜੀਆਂ ਸੀਨਰੀਆਂ ਲੱਗੀਆਂ ਹੋਈਆਂ ਨੇ ਨਾ, ਅੰਦਰ ਜਿਹੜੀਆਂ ਸੀਨਰੀਆਂ ਲੱਗੀਆਂ ਹੋਈਆਂ ਨੇ ਨਾ, ਉਹ ਦੇਖੋ ਸਿੱਧੂ ਮੂਸੇ ਵਾਲੇ ਬਾਈ ਦੀ ਫੋਟੋ ਵੀ ਲੱਗੀ ਹੋਈ ਆ, ਅਜੇ ਮੁੱਕਿਆ ਨਹੀਂ। ਤੇ ਦੇਖੋ ਜਿਹੜੇ ਡਿਜ਼ਾਈਨ ਨੇ, ਉਹ ਸਾਰਾ ਪੰਜਾਬੀ ਕਲਚਰ ਬਣਾਇਆ ਹੋਇਆ ਆ। ਦੇਖੋ ਕਿੰਨਾ ਸਫਾਈ ਆ ਢਾਬੇ 'ਚ ਹਨਾ। ਆ ਦੇਖੋ ਆਪਣਾ ਪੰਜਾਬੀ ਕਲਚਰ ਸਾਰਾ ਬਣਾਇਆ ਪਿਆ। ਤੇ ਦੇਖੋ ਬਣਾਇਆ ਪਿਆ ਨਾ ਪੰਜਾਬੀ। ਉਹ ਦੇਖੋ ਉੱਥੇ ਪੰਜਾਬੀ ਕਲਚਰ, ਰੰਗਲਾ ਪੰਜਾਬ। ਉਹ ਦੇਖੋ ਬਾਈ ਦੇ ਬੱਚੇ ਬੈਠੇ ਆ ਹਨਾ, ਬਾਹਲਾ ਘੈਂਟ ਸਿਰਾ ਲਾਇਆ ਪਿਆ ਬਾਬੇ। ਬਾਕੀ ਦੇਖਦੇ ਆ ਕਿੱਦਾਂ ਲੱਗਦਾ, ਖਾ ਪੀ ਕੇ ਟੈਸਟ ਦੱਸਾਂਗੇ ਤੁਹਾਨੂੰ।